ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਕਾਮਨਾ ਕਰਦੇ ਹਾਂ ਸਭ ਦੀ ਤੰਦਰੁਸਤੀ ਦੀ। ਅੱਜ ਆਪਾਂ ਗੱਲ ਕਰਦੇ ਹਾਂ SSS ਯਾਨੀ ਕਿ SSS ਸਰਬ ਸੋਸ਼ਲ ਸਟੱਡੀ ਚੈਨਲ ਬਾਰੇ। ਉਸ ਚੈਨਲ ਤੇ ਇੱਕ ਕੁੜੀ ਸਰਬਜੋਤ ਕੌਰ ਜਵੰਦਾ PSTET ਦੀ ਤਿਆਰੀ ਕਰਾਉਂਦੀ ਆ। ਉਸ ਚੈਨਲ ਤੇ ਉਹ ਕੁੜੀ ਇੰਨੀ ਕੁ ਜ਼ਿਆਦਾ ਮਿਹਨਤ ਕਰ ਰਹੀ ਹੈ, ਫ੍ਰੀ ਦੇ ਵਿੱਚ ਕੋਚਿੰਗ ਦੇ ਰਹੀ ਹੈ, ਆਪ ਸਾਰੇ ਨੋਟਸ ਵਗੈਰਾ ਸਾਰੇ ਤਿਆਰ ਕਰਦੀ ਹੈ। ਕੱਲ੍ਹ ਹੀ ਮੇਰੀ ਉਸ ਕੁੜੀ ਨਾਲ ਗੱਲ ਹੋਈ, ਕਹਿੰਦੀ ਸਰ ਵੀ ਇੰਨਾ ਸੋਹਣਾ ਰਿਜ਼ਲਟ ਆਇਆ ਵੀ ਮੇਰੇ ਚੈਨਲ ਤੋਂ ਲਗਭਗ ਪੜ੍ਹ ਕੇ 110 ਸਟੂਡੈਂਟਾਂ ਨੇ PSTET ਦਾ ਟੈਸਟ ਕਲੀਅਰ ਕੀਤਾ। ਮੈਨੂੰ ਬੜੀ ਖੁਸ਼ੀ ਹੋਈ ਕਿਉਂਕਿ ਮੈਂ ਉਸ ਕੁੜੀ ਨੂੰ YouTube ਔਰ Facebook ਬਾਰੇ ਦੱਸਿਆ ਸੀਗਾ ਵੀ ਭੈਣੇ ਇਦਾਂ ਤੂੰ ਚੈਨਲ ਬਣਾ ਲੈ ਹਨਾ, ਤੇ ਉਹਨੇ ਮਿਹਨਤ ਕੀਤੀ, ਉਹਦਾ ਚੈਨਲ ਮੋਨਟਾਈਜ਼ ਵੀ ਹੋ ਗਿਆ, Facebook page ਵੀ ਬਹੁਤ ਸੋਹਣਾ ਚੱਲਦਾ ਤੇ SSS ਨਾਂ ਤੋਂ ਇੱਕ ਉਹਦੀ ਐਪ ਵੀ ਚੱਲਦੀ ਹੈ ਜਿਹਦੇ ਤੇ ਉਹ ਤਿਆਰੀ ਕਰਾਉਂਦੀ ਹੈ। ਫ੍ਰੀ ਦੇ ਵਿੱਚ ਸਾਰਾ ਕੁਝ ਪ੍ਰੋਵਾਈਡ ਕਰਵਾ ਰਹੀ ਹੈ, ਜਿੰਨੇ ਨੋਟਸ ਹੁੰਦੇ ਨੇ, ਜਿੰਨੇ ਤਿਆਰੀ ਵਾਲੀਆਂ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਆਨਲਾਈਨ ਕਲਾਸਾਂ ਸਾਰੀਆਂ ਫ੍ਰੀ ਦੇ ਵਿੱਚ ਲਾ ਰਹੀ ਹੈ। ਦੁੱਖ ਹੋਇਆ ਜਦੋਂ ਉਹ ਭੈਣ ਨੇ ਮੈਨੂੰ ਕੱਲ੍ਹ ਵਿਚਾਰੀ ਨੇ ਦੁਖੀ ਜਿਹੀ ਹੋ ਕੇ ਕਾਲ ਕੀਤੀ, ਕਹਿੰਦੀ ਸਰ ਇੰਨੇ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਵੀ ਪਰ ਕਿਸੇ ਬੱਚੇ ਨੇ ਇਹ ਬੋਲ ਕੇ ਨਹੀਂ ਕਿਹਾ ਵੀ thank you ma'am, ਮੈਨੂੰ ਕਿਸੇ ਨੇ ਵੀਡੀਓ ਨਹੀਂ ਭੇਜੀ। ਮੈਂ ਇਹਨੂੰ ਕਿਹਾ, ਮੈਂ ਵੀ ਸਰਬ ਤੇਰਾ ਕੰਮ ਬਹੁਤ ਸੋਹਣਾ, ਵੀ ਤੇਰਾ ਚੈਨਲ ਹੋਰ ਹਾਈਪ ਕ੍ਰੀਏਟ ਕਰੂਗਾ, ਵੀ ਤੂੰ ਸਾਰਿਆਂ ਤੋਂ 15-15 ਸੈਕਿੰਡ ਦੀ, 20-20 ਸੈਕਿੰਡ ਦੀ ਇੱਕ ਇੱਕ ਰੀਲ ਮੰਗਵਾ ਲਾ, ਆਪਣੇ ਚੈਨਲ ਤੇ ਅਪਲੋਡ ਕਰ ਦੀਂ, ਨਾਲ ਤਾਂ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਫ੍ਰੀ 'ਚ ਪੜ੍ਹਾ ਰਹੀ ਹੈ ਕੁੜੀ, ਹਨਾ, ਤੇ ਨਾਲੇ ਬੂਸਟ ਮਿਲਦਾ ਚੈਨਲ ਨੂੰ ਇਸ ਚੀਜ਼ ਨਾਲ। ਉਹਨੇ ਕੁੜੀਆਂ ਨੂੰ ਕਿਹਾ, ਟੈਲੀਗ੍ਰਾਮ ਗਰੁੱਪ ਦੇ ਵਿੱਚ ਆਪਦੀ ਆਡੀਓ ਵੀ ਪਾਈ ਵੀ ਭੈਣ ਬਣ ਕੇ ਸਾਰੀਆਂ ਭੈਣਾਂ ਅੱਜ ਜਿੰਨੇ ਭਰਾ ਜਿਨ੍ਹਾਂ ਨੇ ਵੀ ਟੈਸਟ ਪਾਸ ਕੀਤਾ ਹਨਾ, ਵੀ ਉਹ ਮੈਨੂੰ 15-15 ਸੈਕਿੰਡ ਦੀ ਇੱਕ ਇੱਕ ਕਲਿੱਪ ਭੇਜ ਦਿਓ। ਕਿਸੇ ਨੇ ਹਜੇ ਤੱਕ ਇੱਕ ਕਲਿੱਪ ਵੀ ਨਹੀਂ ਭੇਜੀ। ਕਮਾਲ ਦੀ ਗੱਲ ਆ ਬਈ ਯਾਰ, ਜਮੀ ਸਰਿਆ ਪਿਆ। ਉਹਨੇ ਆਪ ਮੈਨੂੰ ਦੱਸਿਆ, ਕਹਿੰਦੀ ਸਰ ਮੈਨੂੰ ਇਹੋ ਜਿਹੇ ਸਟੂਡੈਂਟਾਂ ਦੀਆਂ ਵੀ ਕਾਲਾਂ ਆਈਆਂ ਜਿਹੜੇ ਕਹਿੰਦੇ ਵੀ 15-15 ਹਜ਼ਾਰ ਰੁਪਈਆ ਵੀ ਲੈ ਲਿਆ ਚੈਨਲ ਵਾਲਿਆਂ ਨੇ, ਪਰ ਤੁਹਾਡੇ ਵਰਗੀ ਤਿਆਰੀ ਨਹੀਂ ਕਿਸੇ ਨੇ ਕਰਾਈ। ਇਹਨੇ ਫ੍ਰੀ 'ਚ ਤਿਆਰੀ ਕਰਾਈ, ਫ੍ਰੀ ਦੇ ਵਿੱਚ ਕਿੰਨੇ ਬੱਚਿਆਂ ਦਾ ਟੈਸਟ ਪਾਸ ਹੋਇਆ। ਕਮਾਲ ਦੀ ਗੱਲ ਆ ਯਾਰ, ਤੁਸੀਂ ਉਹਦੇ ਵਾਸਤੇ 15 ਸੈਕਿੰਡ ਦੀ ਵੀਡੀਓ ਨਹੀਂ ਬਣਾ ਸਕਦੇ। ਲੱਖ ਦੀ ਲਾਹਨਤ ਆ ਤੁਹਾਡੇ ਸਟੂਡੈਂਟ ਹੋਣ ਤੇ, ਲੱਖ ਦੀ ਲਾਹਨਤ ਆ ਤੁਹਾਡੀ ਪੜ੍ਹਾਈ ਕਰਨ ਤੇ ਯਾਰ, ਜਦੋਂ ਤੁਹਾਨੂੰ ਇਹ ਨਹੀਂ ਪਤਾ ਵੀ ਅਸੀਂ ਇੱਕ ਟੀਚਰ ਦਾ ਸਤਿਕਾਰ ਕਿਵੇਂ ਕਰਨਾ। ਉਹਨੇ ਤੁਹਾਥੋਂ ਮੰਗਿਆ ਕੀ ਹੈ? ਉਹਨੇ ਤੁਹਾਥੋਂ ਪੈਸੇ ਨਹੀਂ ਮੰਗੇ, ਤੁਹਾਨੂੰ ਇਹ ਨਹੀਂ ਕਿਹਾ ਮੇਰੀ ਵੀਡੀਓ ਸ਼ੇਅਰ ਕਰ ਦਿਓ, ਤੁਹਾਨੂੰ ਇਹ ਨਹੀਂ ਕਿਹਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਨੂੰ ਫ੍ਰੀ ਦੇ ਵਿੱਚ ਪੜ੍ਹਾਇਆ, ਤੁਹਾਡੇ ਤੋਂ ਮੰਗੀ ਕੀ ਹੈ? 15 ਸੈਕਿੰਡ ਦੀ ਵੀਡੀਓ ਜਿਹਦੇ ਵਿੱਚ ਤੁਸੀਂ ਨੇ ਬੋਲਣਾ ਵੀ ਹਾਂਜੀ ਸਰ, ਸਤਿ ਸ਼੍ਰੀ ਅਕਾਲ, ਮੈਂ ਫਲਾਨਾ ਸਿੰਘ ਤੇ ਮੈਂ SSS ਸਰਬ ਸੋਸ਼ਲ ਸਟੱਡੀ ਚੈਨਲ ਤੋਂ ਆਹ ਟੈਸਟ ਦੀ ਤਿਆਰੀ ਕੀਤੀ ਸੀ, ਸ਼ੁਰੂ ਕੀਤੀ ਸੀ ਤੇ ਇਹ ਤਿਆਰੀ ਕਰਨ ਤੋਂ ਬਾਅਦ ਮੈਂ ਟੈਸਟ ਦਿੱਤਾ, ਮੇਰਾ ਟੈਸਟ ਕਲੀਅਰ ਹੋ ਗਿਆ, thank you ma'am Sarabjot Kaur Jawanda ji ਦਾ। ਬਸ ਇੰਨਾ ਹੀ ਬੋਲਣਾ, 15 ਸੈਕਿੰਡ ਦੀ ਵੀਡੀਓ ਹੈ। ਮੈਂ ਪੁੱਛਿਆ, ਦੱਸ ਰਹੀ ਸੀ ਭੈਣ, ਕਹਿੰਦੀ ਵੀ ਮੈਂ ਸਰ ਜਿਹੜੀ ਕੁੜੀ ਨੂੰ ਵੀਡੀਓ ਕਾਲ ਕਰਦੀ ਆ ਜਾਂ ਜਿਹੜੀ ਕੁੜੀ ਨਾਲ ਮੇਰੀ ਗੱਲ ਹੁੰਦੀ ਆ, ਕੁੜੀ ਅੱਗੋਂ ਕਹਿ ਦਿੰਦੀ ਆ ਮੇਰੇ ਘਰ ਦੇ ਅਲਾਓ ਨਹੀਂ ਕਰਦੇ। ਮੈਨੂੰ ਉਸ ਕੁੜੀ ਨੇ, ਇੱਕ ਦੋ ਕੁੜੀਆਂ ਨੇ ਇੰਸਟਾਗ੍ਰਾਮ ਪ੍ਰੋਫਾਈਲਾਂ ਵੀ ਦਿਖਾਈਆਂ, ਕਹਿੰਦੀ ਸਰ ਵੀ ਆਹ ਆਹ ਕੁੜੀਆਂ ਨੂੰ ਮੈਂ ਕਿਹਾ ਸੀਗਾ। ਮੇਰੀ ਹਾਸੀ ਨਿਕਲ ਗਈ ਦੇਖ ਕੇ ਉਹ ਕੁੜੀਆਂ ਦੇ ਇੰਸਟਾਗ੍ਰਾਮ ਪ੍ਰੋਫਾਈਲਾਂ ਵੀ ਵਾਲ ਸਟ੍ਰੇਟ ਕਰਾ ਕੇ, ਮੈਨੂੰ ਵੈਸੇ ਕਹਿਣਾ ਨਹੀਂ ਚਾਹੀਦਾ, ਕਿਸੇ ਦੇ ਧੀ ਭੈਣ ਤੇ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ, ਵੀ ਉਹ ਇਦਾਂ ਇਦਾਂ ਕਰਕੇ ਗਾਣਿਆਂ ਗੂਣਿਆਂ ਤੇ ਤਾਂ ਇੰਸਟਾਗ੍ਰਾਮ ਤੇ ਵਾਧੂ ਵੀਡੀਓ ਪੈ ਰਹੀਆਂ ਨੇ, ਪਰ ਕਿਸੇ ਭੈਣ ਤੋਂ ਇਹ ਨਹੀਂ ਕਿਹਾ ਗਿਆ ਵੀ ਹਾਂ ਮੇਰਾ ਭੈਣੇ ਧੰਨਵਾਦ ਤੇਰਾ, ਜਾਂ ਮੈਡਮ ਤੁਹਾਡਾ ਧੰਨਵਾਦ, ਤੁਸੀਂ ਨੇ ਮੈਨੂੰ ਟੈਟ ਦੀ ਤਿਆਰੀ ਕਰਵਾਤੀ ਹੈ ਨਾ, ਮੇਰਾ ਟੈਸਟ ਕਲੀਅਰ ਹੋ ਗਿਆ। ਤੇ ਮੈਨੂੰ ਵਧੀਆ ਨਹੀਂ ਲੱਗੀ ਯਾਰ ਉਹ ਚੀਜ਼ ਵੀ ਇੰਨੀਆਂ ਵਧੀਆ ਪੜ੍ਹੀਆਂ ਲਿਖੀਆਂ ਕੁੜੀਆਂ ਜਿਹੜੇ ਟੈਸਟ ਕਲੀਅਰ ਕਰਦੀਆਂ ਵੀ ਛੋਟਾ ਜਿਹਾ ਧੰਨਵਾਦ ਵੀ ਨਹੀਂ ਕਰ ਸਕਦੀਆਂ। ਲੱਖ ਦੀ ਲਾਹਨਤ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ ਬੱਚਿਆਂ ਨੇ SSS channel ਤੋਂ, ਯਾਨੀ ਕਿ ਸਰਬ ਸੋਸ਼ਲ ਸਟੱਡੀ ਚੈਨਲ ਤੋਂ ਪੜ੍ਹਾਈ ਕੀਤੀ ਹੈ, ਉਹ ਭਾਈ ਇੱਕ 15-15 ਸੈਕਿੰਡ ਦੀ ਵੀਡੀਓ ਜ਼ਰੂਰ ਭੇਜ ਦਿਓ। ਤੁਹਾਡਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਸਾਨੂੰ ਉਹਨੂੰ ਸਾਡੇ ਸਟੂਡੈਂਟ, ਮਤਲਬ ਮੇਰੀ ਤਾਂ ਸਟੂਡੈਂਟ ਹੀ ਹੈ ਸਰਬ, ਮੇਰੇ ਸਟੂਡੈਂਟ ਨੂੰ, ਸਰਬ ਨੂੰ ਬਹੁਤ ਵੱਡਾ ਇੱਕ ਹਾਈਪ ਮਿਲੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਰਿਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।